ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਰੋਡ ਦੇ ਉੱਪਰ ਕਈ ਵਾਰ ਇਹੋ ਜਿਹੀਆਂ ਚੀਜ਼ਾਂ ਮਿਲ ਜਾਂਦੀਆਂ ਜਿਨ੍ਹਾਂ ਨੂੰ ਫਲਵਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਆ ਤੁਸੀਂ ਇੱਕ ਪੌਦਾ ਦੇਖ ਰਹੇ ਆ, ਇਹਦੇ ਨਾਲ ਨਾ ਫੁੱਲ ਲੱਗੇ ਹੋਏ ਆ। ਫੁੱਲ ਕਾਹਦੇ ਆ ਭਲਾ? ਇਹ ਇਹ ਗੁੱਲਰ ਦੇ ਫੁੱਲ ਆ। ਤੇ ਇਹ ਕੰਮ ਕਿਹੜੇ ਆਉਂਦੇ ਆ, ਪਹਿਲਾਂ ਸੁਣ ਲਓ, ਸਾਰਿਆਂ ਦੇ ਜ਼ਰੂਰੀ ਕੰਮ ਆਉਂਦੇ ਆ ਇਹ। ਇਹਦੇ ਗੁਣ ਬਹੁਤ ਆ। ਜੇਕਰ ਤੁਹਾਡੇ ਵਾਲ ਝੜਦੇ ਆ, ਵਾਲਾਂ 'ਚ ਸਿੱਕਰੀ ਆ, ਵਾਲਾਂ 'ਚ ਡੈਂਡਰਫ ਆ, ਵਾਲ ਹੋਰ ਖੁਰਦਰੇ ਆ ਤੇ ਵਾਲ ਗਰੋ ਨਹੀਂ ਕਰਦੇ, ਵਾਲ ਚਿੱਟੇ ਹੋ ਰਹੇ ਆ, ਤੇ ਇਹਨਾਂ ਕੰਮਾਂ ਲਈ ਕੰਮ ਆਉਂਦੇ ਆ। ਬਹੁਤ ਸੌਖਾ ਤਰੀਕਾ ਜਿਹੜਾ ਤੁਹਾਨੂੰ ਦੱਸਣ ਲੱਗਾ। ਤੇ ਨਾਲ ਦੀ ਨਾਲੇ ਮੈਂ ਦੱਸ ਦਵਾਂ ਕਿ ਅਗਰ ਰੋਡ ਦੇ ਉੱਪਰ ਇਹ ਬੂਟੇ ਲਾਏ ਕਿਉਂ ਜਾਂਦੇ ਆ, ਸਭ ਤੋਂ ਪਹਿਲਾਂ ਵੱਡੀ ਗੱਲ ਆ। ਤੇ ਦੋਸਤੋ, ਕਿਉਂਕਿ ਇਹਨਾਂ ਦੇ ਨਾਲ ਨਾ ਪੋਲਿਊਸ਼ਨ ਆ ਜਿਹੜਾ ਘੱਟ, ਮਤਲਬ ਬਹੁਤ ਛੇਤੀ ਸੋਖਦੇ ਆ ਇਹ ਬੂਟੇ ਜਿਹੜੇ ਪੋਲਿਊਸ਼ਨ ਆ, ਤੇ ਇਸ ਕਰਕੇ ਇਹਨਾਂ ਬੂਟਿਆਂ ਨੂੰ ਜਿਹੜਾ ਕੀ ਆ ਨਾ ਰੋਡ ਦੇ ਉੱਪਰ ਲਾਇਆ ਜਾਂਦਾ। ਤੂੰ ਇਹ ਸੋਚ ਲੈ ਭਈ ਜਾਂ ਤੇ ਪੋਲਿਊਸ਼ਨ ਨੂੰ ਕੰਟਰੋਲ ਕਰ ਸਕਦੇ ਆ ਤੇ ਤੁਹਾਡੇ ਵਾਲਾਂ ਤੇ ਜਿਹੜੀ ਸਿੱਕਰੀ ਆ ਜਾਂ ਉਹ ਕਿਵੇਂ ਆਪਾਂ ਇਹਨੂੰ ਠੀਕ ਕਰ ਸਕਦੇ ਆ। ਹੋ ਸਕਦਾ ਤੁਹਾਨੂੰ ਆਵਾਜ਼ ਥੋੜੀ ਘੱਟ ਆਉਂਦੀ ਹੋਵੇ, ਰੋਡ ਦੇ ਉੱਪਰ ਆ, ਪਰ ਕੰਮ ਦੀ ਗੱਲ ਆ, ਤੁਸੀਂ ਸੁਣ ਲਿਓ ਹੁਣ। ਤੇ ਦੋਸਤੋ, ਇਹਨਾਂ ਬੂਟਿਆਂ ਦੇ ਨਾ ਫੁੱਲਾਂ ਨੂੰ ਲੈਣਾ ਆਪਾਂ, ਫੁੱਲਾਂ ਨੂੰ ਲੈ ਕੇ ਨਾ ਨਾਰੀਅਲ ਦਾ ਤੇਲ ਲੈਣਾ। ਨਾਰੀਅਲ ਦੇ ਤੇਲ ਦੇ ਵਿੱਚ ਲੈ ਕੇ ਇਹਨੂੰ ਨਾ ਹਵਾ ਮਾੜਾ ਜਿਹਾ ਜਿੱਦਾਂ ਸੇਕ ਲਵਾ ਲੈਣਾ। ਸੇਕ ਲਵਾਉਣ ਤੋਂ ਬਾਅਦ ਤੇ ਅਸੀਂ ਇਹਨੂੰ ਕੀ ਕਰਨਾ, ਇਹਨੂੰ ਨਾ ਸੇਕ ਲਵਾਉਣ ਤੋਂ ਬਾਅਦ ਨਾ ਇੱਦਾਂ ਇਹਨੂੰ ਪੁੱਠਾ ਕਰਕੇ ਨਾ ਬੋਤਲ ਜਾਂ ਡੱਬੇ ਦੇ ਵਿੱਚ ਪਾ ਦੇਣਾ। ਤੇ ਆਹ ਡੰਡੀ ਤੋੜ ਲੈਣੀ ਆ। ਤੇ ਆਹ ਇੱਕ ਚੇਤਾ ਰੱਖਣਾ, ਕੈਮਰਾਮੈਨ ਜੀ ਅੱਗੇ ਨੂੰ ਆਇਓ। ਤੇ ਦੋਸਤੋ, ਇੱਕ ਚੀਜ਼ ਦਾ ਖਿਆਲ ਰੱਖਿਓ, ਜਦੋਂ ਇਹਨੂੰ ਬੋਤਲ ਦੇ ਵਿੱਚ ਪਾਉਂਗੇ ਨਾ ਤੁਸੀਂ ਜਾਂ ਡੱਬੇ ਦੇ ਵਿੱਚ ਪਾਉਂਗੇ, ਆਹ ਜਿਹੜੀ ਡੰਡੀ ਆ ਇਹ ਇਹ ਲਾਜ਼ਮੀ ਹੋਣੀ ਚਾਹੀਦੀ ਆ। ਤੇ ਜੇਕਰ ਇਹਦੀ ਡੰਡੀ ਨਹੀਂ ਹੋਈ ਤੇ ਸਮਝ ਲਿਓ ਤੁਹਾਡੀ ਦਵਾਈ ਬੇਕਾਰ ਆ। ਤੇ ਇਹਨੂੰ ਪੁੱਠਾ ਕਰਕੇ ਪਾਣਾ ਆ, ਤੇ ਜਦੋਂ ਨਾ ਇਹਦਾ ਰੰਗ ਆ ਜਿਹੜਾ ਉਹ ਕਾਲਾ ਹੋ ਜਾਵੇਗਾ ਥੋੜੇ ਦਿਨਾਂ ਬਾਅਦ, ਹਫ਼ਤੇ ਕੁ ਬਾਅਦ ਇਹਦਾ ਰੰਗ ਆ ਨਾ ਫੁੱਲ ਦਾ ਕਾਲਾ ਹੋ ਜਾਣਾ। ਤੁਸੀਂ ਇਹਨੂੰ ਨਾਰੀਅਲ ਦੇ ਤੇਲ 'ਚ ਪਾ ਸਕਦੇ ਆ, ਦੇਸੀ ਤੇਲ 'ਚ ਪਾ ਸਕਦੇ ਆ, ਨਾਰੀਅਲ ਦਾ ਤੇਲ ਸਭ ਤੋਂ ਵਧੀਆ ਆ। ਤੇ ਇਹਨੂੰ ਜਦੋਂ ਪੁੱਠਾ ਕਰਕੇ ਪਾਣਾ ਆ, ਪੰਜਾਂ ਛੇਆਂ ਦਿਨਾਂ ਬਾਅਦ ਇਹਨੂੰ ਕੱਢ ਲੈਣਾ ਤੇ ਇਹਦਾ ਰੰਗ ਆ ਜਿਹੜਾ ਕਾਲਾ ਹੋ ਜਾਵੇਗਾ। ਤੇ ਇਹਨੂੰ ਤੁਸੀਂ ਫੁੱਲ ਨੂੰ ਆ ਜਿਹੜਾ ਕੱਢ ਕੇ ਵੱਖ ਰੱਖ ਦੇਣਾ। ਤੇ ਉਸ ਜਿਹੜੀ ਦਵਾਈ ਆ, ਨਾਰੀਅਲ ਦਾ ਤੇਲ ਆ ਜਿਹੜਾ, ਤੇ ਉਹਨੂੰ ਤੁਸੀਂ ਨਾ ਆਪਣੇ ਸਿਰ ਨੂੰ ਜਾਂ ਮੂੰਹ ਨੂੰ, ਜਿੱਥੇ ਵੀ ਤੁਹਾਡੇ ਇੱਥੇ ਵਾਲ ਆ, ਸਿੱਕਰੀ ਆ, ਡੈਂਡਰਫ ਆ ਤੇ ਵਾਲ ਕਮਜ਼ੋਰ ਆ ਜਿੱਥੇ, ਤੁਸੀਂ ਉਹਨਾਂ ਇਹ ਨਾ ਰੈਗੂਲਰ ਯੂਜ਼ ਕਰਨਾ ਉਸ ਨਾਰੀਅਲ ਦੇ ਤੇਲ ਨੂੰ ਇਹਦੇ ਨਾਲ ਜਿਹੜਾ ਪਾ ਕੇ। ਤੇ ਇਹ ਤੁਸੀਂ ਦੇਖੋਗੇ ਵੀ ਤੁਹਾਨੂੰ ਇੱਕ ਅੱਧੇ ਹਫ਼ਤੇ ਨਾ ਦਸਾਂ ਵੀਹਾਂ ਮਹੀਨੇ ਦੇ ਵਿੱਚ ਤੁਹਾਨੂੰ ਫਰਕ ਲੱਗੂਗਾ, ਡੈਂਡਰਫ ਖਤਮ ਹੋ ਜਾਊਗੀ, ਵਾਲ ਸ਼ਾਈਨਿੰਗ ਹੋ ਜਾਊਗੇ, ਜਿੱਦਾਂ ਤੁਸੀਂ ਹੁਣੇ ਰਿਬੌਂਡਿੰਗ ਕਰਾ ਕੇ ਆਏ ਆ, ਐਦਾਂ ਦੇ ਵਾਲ ਕਰ ਦਿੰਦਾ ਬਾਬਿਓ ਇਹ। ਤੇ ਵਾਲ ਇੰਨੇ ਮਜ਼ਬੂਤ ਕਰਦਾ ਨਾ, ਜੇ ਦਾੜੀ ਨੂੰ ਤੁਸੀਂ ਆ ਤੇਲ ਆ ਦੇਖ ਲਓ, ਦਾੜੀ ਨੂੰ ਏਦਾਂ ਨਾਰੀਅਲ ਦੇ ਤੇਲ 'ਚ ਇਹਨੂੰ ਮਿਕਸ ਕਰਕੇ ਨਾ, ਜਿੱਦਾਂ ਮੈਂ ਦੱਸਿਆ ਵੀ ਤੁਸੀਂ ਹੱਥ ਦੁਬਾਰਾ ਫੇਰ ਸੁਣ ਲਓ, ਕਰਨਾ ਕੀ ਆ ਨਾ, ਨਾਰੀਅਲ ਦਾ ਤੇਲ ਲੈਣਾ ਜਿੱਦਾਂ ਇੱਕ ਬੋਤਲ, ਤੇ ਉਹਦੇ ਵਿੱਚ ਨਾ ਫੁੱਲ ਆ ਨਾਰੀਅਲ ਦੇ ਤੇਲ ਦੇ ਵਿੱਚ ਪਾ ਕੇ ਨਾ ਮਾੜਾ ਜਿਹਾ ਗਰਮ ਕਰਨਾ ਆ, ਬਸ ਉਬਾਲਣਾ ਨਹੀਂ ਹੈਗਾ, ਮਾੜਾ ਜਿਹਾ ਗਰਮ ਕਰਨਾ ਔਰ ਇਹਨੂੰ ਪੁੱਠਾ ਕਰਕੇ ਇਹਦੇ ਵਿੱਚ ਛੱਡ ਦੇਣਾ। ਪੁੱਠਾ ਕਰਨ ਦੇ ਛੱਡਣ ਤੋਂ ਬਾਅਦ ਪੰਜ ਤੋਂ ਛੇ ਦਿਨ ਬਾਅਦ ਇਹਦਾ ਰੰਗ ਆ ਜਿਹੜਾ ਨਾ ਉਹ ਕਾਲਾ ਹੋ ਜਾਵੇਗਾ, ਇਹਦਾ ਰੰਗ ਜਿਹੜਾ ਸਾਰਾ ਤੁਹਾਡੇ ਉਸ ਤੇਲ ਦੇ ਵਿੱਚ ਚਲੇ ਜਾਵੇਗਾ। ਤੇ ਇਸ ਫੁੱਲ ਨੂੰ ਤੁਸੀਂ ਕੱਢ ਕੇ ਵੱਖ ਰੱਖ ਦੇਣਾ। ਤੇ ਫਿਰ ਤੁਸੀਂ ਇਹਨੂੰ ਜਿਹੜਾ ਤੇਲ ਆ ਨਾ ਆਪਣਾ ਯੂਜ਼ ਜਿੱਦਾਂ ਆਪਾਂ ਕਰਦੇ ਹਾਂ, ਤੇ ਫਿਰ ਉਸ ਤੇਲ ਨੂੰ ਯੂਜ਼ ਕਰਨਾ ਆਪਣੀ ਮੁੱਛਾਂ ਤੇ, ਦਾੜੀ ਤੇ, ਸਿਰ ਤੇ।
ਤੇ ਤੁਸੀਂ ਦੇਖੋਗੇ ਇੱਕ ਹਫ਼ਤੇ ਦਸਾਂ ਦਿਨਾਂ ਬਾਅਦ ਜਿਹੜਾ ਰਿਜ਼ਲਟ ਮਿਲਣਾ ਤੁਹਾਨੂੰ ਸ਼ੁਰੂ ਹੋ ਜਾਵੇਗਾ। ਵਾਲ ਦੋਸਤੋ ਤੁਹਾਡੇ ਲਗਾਤਾਰ ਵਰਤੂਗੇ ਨਾ, ਐਦਾਂ ਦੇ ਹੋ ਜਾਣ ਜਿੱਦਾਂ ਰਿਬੌਂਡਿੰਗ ਕਰਾ ਕੇ ਐ ਸ਼ਾਈਨੀ ਹੋ ਜਾਣਗੇ। ਸੋ ਜੇਕਰ ਦੋਸਤੋ ਤੁਸੀਂ ਤੁਹਾਨੂੰ ਇਹ ਜਾਣਕਾਰੀ ਤੁਹਾਨੂੰ ਪਹਿਲਾਂ ਪਤਾ ਸੀਗੀ ਤਾਂ ਬੇਸ਼ੱਕ ਲਾਈਕ ਨਾ ਕਰਕੇ ਜਾਇਓ, ਤੇ ਜੇਕਰ ਨਹੀਂ ਪਤਾ ਸੀ ਤਾਂ ਲਾਈਕ ਜ਼ਰੂਰ ਕਰਿਓ ਤੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜੇਕਰ ਤੁਸੀਂ ਸਾਡੇ YouTube channel ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਤੁਹਾਡੇ ਲਈ ਦੇਖ ਲਓ ਇਦਾਂ ਦੀਆਂ ਚੀਜ਼ਾਂ ਭਾਵੇਂ ਅਸੀਂ ਰੋਡ ਦੇ ਉੱਪਰ ਹੀ ਜਾਂਦੇ ਆ ਤਾਂ ਵੀ ਤੁਹਾਡੇ ਲਈ ਆਪਾਂ ਨਾ ਲੱਭ ਕੇ ਲਿਆਉਂਦੇ ਆ। ਦੇਖੋ ਕਿੰਨੇ ਬੂਟੇ ਲੱਗੇ ਹੋ ਜਿਹੜੇ ਇੱਥੇ, ਤੇ ਜਿਹੜੇ ਫੁੱਲਾਂ ਦੇ ਬੂਟੇ ਆ ਨਾ ਦੋਸਤੋ, ਇਹਨੂੰ ਆਪਾਂ ਜੇ ਤਾਂ ਕਹੀਏ ਵੀ ਆਪਾਂ ਆਮ ਜਿਹਨੂੰ ਤਾਂ ਨਹੀਂ ਪਤਾ ਉਹਦੇ ਲਈ ਤਾਂ ਆਮ ਫੁੱਲ ਆ ਇਹ, ਤੇ ਜੇਕਰ ਆਪਾਂ ਕਹੀਏ ਵੀ ਦਵਾਈ ਵਾਲਾ ਕੰਮ ਆ ਤੇ ਇਹਨਾਂ ਦੇ ਇਹਨਾਂ ਫੁੱਲਾਂ ਦੇ ਵਿੱਚ ਵੀ ਆ ਦੇਖੋ ਫਰਕ ਆ। ਜਿਹੜੇ ਆਹ ਫੁੱਲ ਦੀ ਵੈਰਾਈਟੀ ਆ ਹੋਰ ਆ, ਤੇ ਇਸ ਫੁੱਲ ਦੀ ਵੈਰਾਈਟੀ ਆ ਜਿਹੜੀ ਹੋਰ ਆ ਨਾ। ਤੇ ਇਹ ਇਦਾਂ ਇਸੇ ਤਰ੍ਹਾਂ ਜੇਕਰ ਆਪਾਂ ਇੱਧਰ ਵੀ ਦੇਖਿਆ ਜਾਵੇ, ਆਹ ਦੇਖੋ ਇੱਧਰ ਵੀ ਫੁੱਲ ਇਹ ਹੋਰ ਆ। ਆ ਇਸ ਤਰ੍ਹਾਂ ਦੇ ਫੁੱਲ ਹੁੰਦੇ ਆ ਤੇ ਇਹਨਾਂ ਨੂੰ ਤੁਸੀਂ ਵਰਤ ਕੇ ਦੋਸਤੋ ਆਪਣਾ ਨਾ ਫਾਇਦਾ ਲੈ ਸਕਦੇ ਆ। ਤੇ ਇਹਨਾਂ ਇਹਨਾਂ ਚੀਜ਼ਾਂ ਦਾ ਦੋਸਤੋ ਧਿਆਨ ਰੱਖਣਾ, ਤੇ ਮਤਲਬ ਤੁਸੀਂ ਦੋ ਕੁ ਫੁੱਲ ਪਾ ਸਕਦੇ ਆ, ਸੌ ਕੁ ਗ੍ਰਾਮ ਜਿਹੜਾ ਤੇਲ ਆ ਉਹਦੇ ਵਿੱਚ ਪਾ ਕੇ ਤੁਸੀਂ ਇਹਨੂੰ ਦਵਾਈ ਬਣ ਜਾਣੀ ਤੁਹਾਡੀ ਇੱਕ ਕਿਸਮ ਦੀ। ਦਵਾਈ ਦੇ ਨਾਲ ਜਿਹੜਾ ਤੁਹਾਨੂੰ ਨਾ ਵਾਲਾਂ ਨੂੰ ਇਹ ਇੰਨੇ ਸ਼ਾਈਨ ਕਰੂਗੇ। ਤੇ ਇਹ ਤੁਸੀਂ ਦੇਖ ਲਓ ਵੀ ਜਿਹੜੇ ਇਹ ਫੁੱਲ ਆ ਨਾ, ਇਹ ਬੂਟੇ ਆ ਜਿਹੜੇ ਇੱਥੇ ਰੋਡ ਦੇ ਉੱਪਰ ਤਾਂ ਲਾਉਂਦੇ ਆ ਕਿਉਂਕਿ ਜਿਹੜਾ ਸਭ ਤੋਂ ਵੱਧ ਪੋਲਿਊਸ਼ਨ ਕੰਟਰੋਲ ਕਰਨ ਦੇ ਵਿੱਚ, ਕਿਉਂਕਿ ਪੋਲਿਊਸ਼ਨ ਨੂੰ ਸੋਖ ਲੈਂਦੇ ਆ ਇਹ। ਸੋ ਇਹ ਜਿਹੜੇ ਇੰਜੀਨੀਅਰ ਦੇ ਕਹਿ ਲਓ ਵੀ ਜਿਸ ਵੀ ਡਿਜ਼ਾਈਨਰ ਨੇ ਬੂਟੇ ਲਾਏ ਆ ਬਾਈ, ਇਹ ਬਹੁਤ ਵੱਡੀ ਮਤਲਬ ਦਿਮਾਗ ਨਾਲ ਲੱਗੇ ਲਾਉਂਦੇ ਆ ਵੀ ਤਾਂ ਵੀ ਇੱਕ ਤਾਂ ਲਾਈਟਾਂ ਨਾ ਉੱਧਰ ਪੈਣ, ਦੂਜਾ ਕੀ ਆ ਪੋਲਿਊਸ਼ਨ ਨੂੰ ਜਿਹੜਾ ਸਭ ਤੋਂ ਵੱਧ ਸੋਖ ਲੈਣ। ਸੋ ਇਸ ਕਰਕੇ ਇਹਨਾਂ ਦੇ ਬੂਟਿਆਂ ਦੇ ਵਿੱਚ ਦੋਸਤੋ ਇਹ ਗੁਣ ਆ, ਤੇ ਇਹ ਗੁਣ ਜੇਕਰ ਤੁਹਾਨੂੰ ਪਤਾ ਸੀਗੇ ਤਾਂ ਠੀਕ ਆ ਬਾਈ ਨੇ ਆਪਣਾ ਅੰਗੂਠਾ ਜ਼ਰੂਰ ਦੱਬ ਦਿਓ, ਲਾਈਕ ਵਾਲਾ, ਸਬਸਕ੍ਰਾਈਬ ਵਾਲਾ, ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਤੁਹਾਨੂੰ ਆਪਾਂ ਮਿਲਦੇ ਰਹੀਏ। ਤੇ ਜੇਕਰ ਤੁਸੀਂ ਇਦਾਂ ਦੀਆਂ ਵੀਡੀਓ ਤੁਸੀਂ ਦੇਖਦੇ ਆ ਤੇ ਤੁਹਾਨੂੰ ਪਸੰਦ ਆ ਬਾਈ। ਤੇ ਹੁਣ ਇਹਨਾਂ ਫੁੱਲਾਂ ਨੂੰ ਇਹਨਾਂ ਦੋਸਤਾਂ ਨੂੰ ਜਿਹੜੇ ਦੁਬਾਰਾ ਨਵੇਂ ਜੁੜੇ ਆ, ਮੈਂ ਫੇਰ ਦੱਸ ਦੇਵਾਂ, ਜੇਕਰ ਦੋਸਤੋ ਤੁਸੀਂ ਨਵੇਂ ਜੁੜੇ ਆ ਤੇ ਹੁਣ ਦੋਸਤੋ ਤੁਸੀਂ ਇਹਨਾਂ ਫੁੱਲਾਂ ਦੀ ਦਵਾਈ ਬਣਾਉਣਾ ਸਮਝ ਗਏ। ਨਾਰੀਅਲ ਦਾ ਤੇਲ ਲੈਣਾ ਸੌ ਗ੍ਰਾਮ, ਤੇ ਉਸ ਸੌ ਗ੍ਰਾਮ ਤੇਲ ਨੂੰ ਮਾੜਾ ਜਿਹਾ ਕੋਸਾ ਕਰ ਲੈਣਾ ਤੇ ਨਾ ਉਬਾਲਾ ਨਹੀਂ ਆਉਣ ਦੇਣਾ, ਉਬਾਲਾ ਆਉਣ ਤੋਂ ਪਹਿਲੇ ਰੋਕ ਲੈਣਾ ਤੇ ਫੁੱਲ ਨੂੰ ਪੁੱਠਾ ਕਰਕੇ ਇਹਦੇ ਵਿੱਚ ਰੱਖ ਦੇਣਾ, ਢੱਕਣ ਦੇਣਾ ਬੰਦ ਕਰ। ਇੱਕ ਹਫ਼ਤੇ ਦੇ ਬਾਅਦ ਸੌ ਗ੍ਰਾਮ ਫੁੱਲ ਦੇ ਵਿੱਚ ਤੁਸੀਂ ਦੋ ਫੁੱਲ ਪਾ ਸਕਦੇ ਆ, ਦੋ ਪਾ ਲਓ, ਤਿੰਨ ਪਾ ਲਓ। ਤੇ ਫੁੱਲਾਂ ਦਾ ਰੰਗ ਜਦੋਂ ਕਾਲਾ ਹੋ ਜਾਏ ਤੇ ਇਹਨਾਂ ਨੂੰ ਕੱਢ ਕੇ ਬਾਹਰ ਰੱਖ ਦੇਣਾ ਤੇ ਅਸੀਂ ਤੇਲ ਆ ਜਿਹੜਾ ਯੂਜ਼ ਕਰਨ ਦੇ ਆਪਣਾ ਲੱਗ ਪੈਣਾ। ਤੇ ਇਸ ਤੋਂ ਬਾਅਦ ਤੇ ਤੁਸੀਂ ਦੇਖੋਗੇ ਵੀ ਹਫ਼ਤੇ ਦਸ ਦਿਨ ਦੇ ਵਿੱਚ ਤੁਹਾਡੇ ਵਾਲਾਂ ਨੂੰ ਫਰਕ ਪੈ ਜਾਊਗਾ, ਝੜਨੋਂ ਹਟ ਜੂਗੇ, ਸਿੱਕਰੀ ਹਟ ਜੂਗੀ, ਡੈਂਡਰਫ ਹਟ ਜੂਗੀ, ਸਿਰ ਦੀ ਖੁਸ਼ਕੀ ਚੱਕ ਹੋ ਜੂਗੀ। ਇਹਦੇ ਵਿੱਚ ਇੰਨੇ ਵਿਟਾਮਿਨ ਆ। ਤੇ ਇਹ ਨਾ ਗੁੱਲਰ ਦਾ ਫੁੱਲ ਆ ਜਿਹੜਾ, ਗੁੱਲਰ ਦਾ ਪਲਾਂਟ ਆ ਜਿਹੜਾ, ਤੁਸੀਂ ਇਹਨੂੰ ਗੂਗਲ ਤੇ ਸਰਚ ਕਰਿਓ, ਵਿਕੀਪੀਡੀਆ ਸਰਚ ਕਰਿਓ, ਤੁਹਾਨੂੰ ਗੂਗਲ ਨੇ ਸਾਰੀ ਹਿਸਟਰੀ ਦੋਸਤੋ ਜਿਹੜੀ ਦੱਸ ਦੇਣੀ ਆ ਵੀ ਇਹਦੇ ਕੀ ਕੀ ਫਾਇਦੇ ਨੇ। ਸੋ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਬਾਈ ਧੰਨਵਾਦ, ਥੋੜੀ ਲਾਈਕ ਜ਼ਰੂਰ ਕਰਨਾ। ਸਾਡੀ ਇਹੀ ਤੁਹਾਡਾ ਤੁਹਾਨੂੰ ਪਿਆਰ ਆ ਜਿਹੜਾ ਤੁਹਾਡਾ ਮਿਲਦਾ ਰਹੇ ਸਾਨੂੰ, ਫਿਰ ਇਦਾਂ ਹੁੰਦਾ ਵੀ ਆਪਾਂ ਦੂਜੀ ਵਾਰ ਨਵੀਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਈਏ। ਸੋ ਦੋਸਤੋ ਧੰਨਵਾਦ ਆ, ਸਤਿ ਸ਼੍ਰੀ ਅਕਾਲ ਆ ਜੀ। ਅਸੀਂ ਇਸ ਵੇਲੇ ਸੀਗੇ ਜਲੰਧਰ ਤੋਂ ਫਗਵਾੜਾ ਰੋਡ ਜਿਹੜਾ, ਉਸ ਰੋਡ ਦੇ ਉੱਪਰ ਇਹ ਬੂਟੇ ਬਹੁਤ ਲੱਗੇ ਆ, ਫੁੱਲ ਬਹੁਤ ਲੱਗੇ ਆ। ਸੋ ਸੋਚਿਆ ਵੀ ਆਪਣੇ ਦਰਸ਼ਕਾਂ ਨੂੰ ਵੀ ਆਪਾਂ ਦਿਖਾਈਏ, ਤਾਂ ਆਪਾਂ ਤੁਹਾਡੇ ਲਈ ਇੱਥੇ ਬ੍ਰੇਕ ਮਾਰੀ ਆ, ਰੁਕੇ ਆ ਸਪੈਸ਼ਲ। ਸੋ ਧੰਨਵਾਦ ਆ, ਸਤਿ ਸ਼੍ਰੀ ਅਕਾਲ ਆ ਜੀ, ਮਿਲਦੇ ਆ, ਸਤਿ ਸ਼੍ਰੀ ਅਕਾਲ।